ਢਿੱਲੋਂ ਸਾਹਿਬ ਆਏ ਪਹੁੰਚੇ ਹੋ ਮੀਟਿੰਗ 'ਚ, ਕੀ ਕਹਿਣਾ ਚਾਹੋਗੇ?
ਹਾਂਜੀ ਢਿੱਲੋਂ ਸਾਹਿਬ।
ਲੋਹਾਰਾ ਨਗਰ ਦੇ ਲਾਗੇ ਬਾਬਾ ਵਿਜੇ ਚਾਹਲ ਜੀ ਵੱਲੋਂ ਲੰਗਰ ਦੀ ਭੰਡਾਰੇ ਦੀ ਸਾਲਾਨਾ ਭੰਡਾਰਾ ਲਾਇਆ ਗਿਆ। ਜਗਵੀਰ ਸਿੰਘ ਸੋਖੀ ਜੀ ਸਾਡੇ ਹਲਕਾ ਇੰਚਾਰਜ ਆਤਮ ਨਗਰ, ਉਹਨਾਂ ਦੇ ਨਾਲ ਮੈਨੂੰ ਇੱਥੇ ਆਉਣ ਦਾ ਅਵਸਰ ਪ੍ਰਾਪਤ ਹੋਇਆ। ਨਾਲ ਮੋਹਾਲੀ ਸਾਹਿਬ ਨੇ। ਇਹ ਸਾਲਾਨਾ ਭੰਡਾਰਾ ਇਹਨਾਂ ਦਾ, ਲੰਗਰ ਲਾਉਂਦੇ ਨੇ। ਔਰ ਮੈਨੂੰ ਇਹ ਪਤਾ ਲੱਗਿਆ ਇੱਥੇ ਆ ਕੇ ਵੀ ਬਾਬਾ ਕਿਰਤੀ ਆ, ਆਪਣੀ ਮਿਹਨਤ ਕਰਕੇ, ਕਿਰਤ ਕਰਕੇ ਆਪਣਾ ਪਰਿਵਾਰ ਪੇਟ ਪਾਲਦਾ ਅਤੇ ਪਰਿਵਾਰ ਪਾਲਦਾ। ਆਹ ਜਿਹੜਾ ਭੰਡਾਰਾ ਲਾਉਂਦੇ ਨੇ, ਇਹ ਇਹਨਾਂ ਦੇ ਵਰ ਵਾ ਕੋਈ ਇਹਨਾਂ ਨੂੰ ਮਿਲਿਆ ਹੋਇਆ, ਕੋਈ ਇਹਨਾਂ ਨੂੰ ਕਿਸ ਸਥਾਨ ਦੀ ਸੇਵਾ ਕਰਦੇ ਆ, ਉੱਥੋਂ ਇਹਨਾਂ ਨੂੰ ਵਰ ਮਿਲਿਆ ਹੋਇਆ। ਉੱਥੋਂ ਇਹ ਰੋਟੀ ਨਹੀਂ ਚਲਾਉਂਦੇ। ਆਮ ਕਰਕੇ ਬਾਬੇ ਰੋਟੀ ਚਲਾਉਂਦੇ ਨੇ ਸਥਾਨਾਂ ਤੋਂ, ਪਰ ਇਹ ਕਿਰਤੀ ਬਾਬਾ ਵਾ। ਮੈਂ ਕਹਿੰਦਾ ਵੀ ਇਸ ਤਰ੍ਹਾਂ ਦਾ ਕੋਈ ਨਾ ਕੋਈ ਇਹਨਾਂ 'ਤੇ ਪਰਮਾਤਮਾ ਦੀ ਕਿਰਪਾ ਹੈ। 13 ਤਰੀਕ ਕਾਗਜ਼ ਭਰਨੇ।
13 ਤਰੀਕ ਨੂੰ ਸਰ ਕਿੰਨੇ ਕੁ ਵਜੇ ਤੱਕ ਪਹੁੰਚ ਜਾਓਗੇ ਤੁਸੀਂ?
ਦੇਖੋ, ਉਹ ਤਾਂ ਹੁਣ ਉਦੋਂ ਪ੍ਰੋਗਰਾਮ ਬਣੂਗਾ ਸਾਰਾ ਨਾ ਡਿਟੇਲ ਅਸੀਂ ਪਾਠ ਕਰਾਉਣਾ ਵਾ ਤੇ ਦਫ਼ਤਰ ਖੋਲ੍ਹਣਾ, ਉਹ ਤੋਂ ਬਾਅਦ ਅਸੀਂ ਜਾਵਾਂਗੇ। ਉਹ ਉਦੋਂ ਸਵੇਰੇ ਜਾਂ ਐਤਵਾਰ ਸ਼ਾਮ ਨੂੰ ਪਤਾ ਲੱਗ ਜਾਊਗਾ ਸਾਰਾ ਕੁਛ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਲੋਕਾਂ ਨੂੰ ਅਪੀਲ ਆ ਵੀ ਲੁਧਿਆਣਵੀ ਨੂੰ ਜਿਤਾਓ, ਲੁਧਿਆਣੇ ਸ਼ਹਿਰ ਦੀ ਗੱਲ ਕਰਨ ਵਾਲਾ ਜਿਤਾਓ, ਲੁਧਿਆਣੇ ਦਾ ਰਹਿਣ ਵਾਲਾ ਜਿਤਾਓ। ਬਾਹਰਲੇ ਲੋਕਾਂ ਨੂੰ ਆਪਾਂ ਪਰਖ ਲਿਆ, ਪਹਿਲਾਂ ਦੇਖ ਲਿਆ ਹੈ ਨਾ, ਆਪਾਂ ਨੁਕਸਾਨ ਉਠਾਇਆ ਬਹੁਤ ਜ਼ਿਆਦਾ, ਲੁਧਿਆਣਾ ਬਹੁਤ ਪਛੜ ਗਿਆ। ਲੁਧਿਆਣੇ ਦਾ ਵਿੱਚੋਂ ਜੇ ਕੋਈ ਹੋਊਗਾ ਉਹਨੂੰ ਪਤਾ ਹੋਊ ਸਮੱਸਿਆਵਾਂ ਨੇ ਕੀ ਨੇ, ਉਹ ਸਾਰੀਆਂ ਸੁਸਾਇਟੀਆਂ, ਸਭਾਵਾਂ ਨੂੰ, ਸੰਗਠਨਾਂ ਨੂੰ, ਵਪਾਰ ਮੰਡਲਾਂ ਨੂੰ ਹੈ ਨਾ, ਇੰਡਸਟਰੀ ਦੇ ਜਿਹੜੇ ਸੰਗਠਨ ਨੇ ਉਹਨਾਂ ਨੂੰ ਜਾਣਦਾ ਹੋਵੇ, ਨੇੜੇ ਉਹਨਾਂ ਦੇ ਵਿੱਚ ਬੈਠਦਾ ਹੋਵੇ, ਉਹਨਾਂ ਦੀ ਗੱਲ ਸੁਣਦਾ ਹੋਵੇ, ਉਹਨਾਂ ਦੀ ਗੱਲ ਸਮਝਦਾ ਹੋਵੇ, ਉਹਨੂੰ ਫਿਰ ਐਂਡ ਤੱਕ ਪਹੁੰਚਾਉਣ ਦੀ ਸਮਰੱਥਾ ਰੱਖਦਾ ਹੋਵੇ। ਲੁਧਿਆਣੇ ਦੇ ਸ਼ਹਿਰ ਦਾ ਬੰਦਾ ਚਾਹੀਦਾ।
ਠੀਕ ਹੈ,
ਹਾਂ, ਢਿੱਲੋਂ ਸਾਹਿਬ ਆਏ ਪਹੁੰਚੇ ਹੋ ਮੀਟਿੰਗ 'ਚ, ਕੀ ਕਹਿਣਾ ਚਾਹੋਗੇ?
ਹਾਂਜੀ ਢਿੱਲੋਂ ਸਾਹਿਬ।
ਲੋਹਾਰਾ ਨਗਰ ਦੇ ਲਾਗੇ ਬਾਬਾ ਵਿਜੇ ਚਾਹਲ ਜੀ ਵੱਲੋਂ ਲੰਗਰ ਦੀ ਭੰਡਾਰੇ ਦੀ ਸਾਲਾਨਾ ਭੰਡਾਰਾ ਲਾਇਆ ਗਿਆ। ਜਗਵੀਰ ਸਿੰਘ ਸੋਖੀ ਜੀ ਸਾਡੇ ਹਲਕਾ ਇੰਚਾਰਜ ਆਤਮ ਨਗਰ, ਉਹਨਾਂ ਦੇ ਨਾਲ ਮੈਨੂੰ ਇੱਥੇ ਆਉਣ ਦਾ ਅਵਸਰ ਪ੍ਰਾਪਤ ਹੋਇਆ। ਨਾਲ ਮੋਹਾਲੀ ਸਾਹਿਬ ਨੇ। ਇਹ ਸਾਲਾਨਾ ਭੰਡਾਰਾ ਇਹਨਾਂ ਦਾ, ਲੰਗਰ ਲਾਉਂਦੇ ਨੇ। ਔਰ ਮੈਨੂੰ ਇਹ ਪਤਾ ਲੱਗਿਆ ਇੱਥੇ ਆ ਕੇ ਵੀ ਬਾਬਾ ਕਿਰਤੀ ਆ, ਆਪਣੀ ਮਿਹਨਤ ਕਰਕੇ, ਕਿਰਤ ਕਰਕੇ ਆਪਣਾ ਪਰਿਵਾਰ ਪੇਟ ਪਾਲਦਾ ਅਤੇ ਪਰਿਵਾਰ ਪਾਲਦਾ। ਆਹ ਜਿਹੜਾ ਭੰਡਾਰਾ ਲਾਉਂਦੇ ਨੇ, ਇਹ ਇਹਨਾਂ ਦੇ ਵਰ ਵਾ ਕੋਈ ਇਹਨਾਂ ਨੂੰ ਮਿਲਿਆ ਹੋਇਆ, ਕੋਈ ਇਹਨਾਂ ਨੂੰ ਕਿਸ ਸਥਾਨ ਦੀ ਸੇਵਾ ਕਰਦੇ ਆ, ਉੱਥੋਂ ਇਹਨਾਂ ਨੂੰ ਵਰ ਮਿਲਿਆ ਹੋਇਆ। ਉੱਥੋਂ ਇਹ ਰੋਟੀ ਨਹੀਂ ਚਲਾਉਂਦੇ। ਆਮ ਕਰਕੇ ਬਾਬੇ ਰੋਟੀ ਚਲਾਉਂਦੇ ਨੇ ਸਥਾਨਾਂ ਤੋਂ, ਪਰ ਇਹ ਕਿਰਤੀ ਬਾਬਾ ਵਾ। ਮੈਂ ਕਹਿੰਦਾ ਵੀ ਇਸ ਤਰ੍ਹਾਂ ਦਾ ਕੋਈ ਨਾ ਕੋਈ ਇਹਨਾਂ 'ਤੇ ਪਰਮਾਤਮਾ ਦੀ ਕਿਰਪਾ ਹੈ। 13 ਤਰੀਕ ਕਾਗਜ਼ ਭਰਨੇ।
13 ਤਰੀਕ ਨੂੰ ਸਰ ਕਿੰਨੇ ਕੁ ਵਜੇ ਤੱਕ ਪਹੁੰਚ ਜਾਓਗੇ ਤੁਸੀਂ?
ਦੇਖੋ, ਉਹ ਤਾਂ ਹੁਣ ਉਦੋਂ ਪ੍ਰੋਗਰਾਮ ਬਣੂਗਾ ਸਾਰਾ ਨਾ ਡਿਟੇਲ ਅਸੀਂ ਪਾਠ ਕਰਾਉਣਾ ਵਾ ਤੇ ਦਫ਼ਤਰ ਖੋਲ੍ਹਣਾ, ਉਹ ਤੋਂ ਬਾਅਦ ਅਸੀਂ ਜਾਵਾਂਗੇ। ਉਹ ਉਦੋਂ ਸਵੇਰੇ ਜਾਂ ਐਤਵਾਰ ਸ਼ਾਮ ਨੂੰ ਪਤਾ ਲੱਗ ਜਾਊਗਾ ਸਾਰਾ ਕੁਛ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਲੋਕਾਂ ਨੂੰ ਅਪੀਲ ਆ ਵੀ ਲੁਧਿਆਣਵੀ ਨੂੰ ਜਿਤਾਓ, ਲੁਧਿਆਣੇ ਸ਼ਹਿਰ ਦੀ ਗੱਲ ਕਰਨ ਵਾਲਾ ਜਿਤਾਓ, ਲੁਧਿਆਣੇ ਦਾ ਰਹਿਣ ਵਾਲਾ ਜਿਤਾਓ।
ਬਾਹਰਲੇ ਲੋਕਾਂ ਨੂੰ ਆਪਾਂ ਪਰਖ ਲਿਆ, ਪਹਿਲਾਂ ਦੇਖ ਲਿਆ, ਹੈ ਨਾ? ਆਪਾਂ ਨੁਕਸਾਨ ਉਠਾਇਆ ਬਹੁਤ ਜ਼ਿਆਦਾ, ਲੁਧਿਆਣਾ ਬਹੁਤ ਪਛੜ ਗਿਆ। ਲੁਧਿਆਣੇ ਦਾ ਵਿੱਚੋਂ ਜੇ ਕੋਈ ਹੋਊਗਾ, ਉਹਨੂੰ ਪਤਾ ਹੋਊ ਸਮੱਸਿਆਵਾਂ ਨੇ ਕੀ ਨੇ। ਉਹ ਸਾਰੀਆਂ ਸੁਸਾਇਟੀਆਂ, ਸਭਾਵਾਂ ਨੂੰ, ਸੰਗਠਨਾਂ ਨੂੰ, ਵਪਾਰ ਮੰਡਲਾਂ ਨੂੰ, ਹੈ ਨਾ, ਇੰਡਸਟਰੀ ਦੇ ਜਿਹੜੇ ਸੰਗਠਨ ਨੇ ਉਹਨਾਂ ਨੂੰ ਜਾਣਦਾ ਹੋਵੇ, ਨੇੜੇ ਉਹਨਾਂ ਦੇ ਵਿੱਚ ਬੈਠਦਾ ਹੋਵੇ, ਉਹਨਾਂ ਦੀ ਗੱਲ ਸੁਣਦਾ ਹੋਵੇ, ਉਹਨਾਂ ਦੀ ਗੱਲ ਸਮਝਦਾ ਹੋਵੇ, ਉਹਨੂੰ ਫਿਰ ਐਂਡ ਤੱਕ ਪਹੁੰਚਾਉਣ ਦੀ ਸਮਰੱਥਾ ਰੱਖਦਾ ਹੋਵੇ, ਲੁਧਿਆਣੇ ਦੇ ਸ਼ਹਿਰ ਦਾ ਬੰਦਾ ਚਾਹੀਦਾ।
ਠੀਕ ਹੈ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।